ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਛੇਵਾਂ ਨਾਭਾ ਕਬੱਡੀ ਕੱਪ ਕਰਾਇਆ ਜਾ ਰਿਹਾ ਅੱਜ ਮਿਤੀ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ। ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਚੋਟੀ ਦੀਆਂ ਅੱਠ ਆਲ ਓਪਨ ਕਲੱਬਾਂ ਦੇ ਮੈਚ ਕਰਾਏ ਜਾਣਗੇ ਤੇ ਪੂਰੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਤੇ ਇਸ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਆ ਇੱਕ ਲੱਖ ਰੁਪਈਆ ਤੇ ਸੈਕੰਡ ਪ੍ਰਾਈਜ਼ ਪਝੱਤਰ ਹਜ਼ਾਰ ਰੁਪਈਆ ਹੋਵੇਗਾ। ਤੇ ਇਹ ਕਬੱਡੀ ਕੱਪ ਦੋਸਤੋ ਅੱਜ ਲਾਈਵ ਚੱਲ ਰਿਹਾ ਕਬੱਡੀ ਇੱਕ ਦੋ ਤਿੰਨ live ਇਨ ਡੋਟ ਕਾਮ ਦੇ ਅਫੀਸ਼ੀਅਲੀ YouTube channel ਦੇ ਉੱਤੇ। ਤੇ ਦੋਸਤੋ, ਪਲੇਅਰਾਂ ਦੇ ਬਾਰੇ ਗੱਲ ਕਰੀਏ ਵੀ ਅੱਜ ਇਸ ਟੂਰਨਾਮੈਂਟ ਉੱਤੇ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਨੇ, ਤਾਂ ਦੋਸਤੋ ਆਪਾਂ ਨੂੰ ਪਲੇਅਰਾਂ ਦੇ ਬਾਰੇ ਪੂਰੀ ਕਨਫਰਮ ਜਾਣਕਾਰੀ ਆ। ਪਲੇਅਰ ਪਹੁੰਚ ਰਹੇ ਨੇ ਦੋਸਤੋ ਅੱਜ ਇਸ ਟੂਰਨਾਮੈਂਟ ਉੱਤੇ ਛੋਟਾ ਨਾਥ, ਸਾਕਾ ਦਿਆਲਪੁਰਿਆ, ਬਿੱਲਾ ਦਿਆਲਪੁਰੇ ਵਾਲਾ, ਚਿਰਾਗਦੀਨ ਮਈਆਂਵਾਲ ਵਾਲਾ ਤੇ ਹੋਰ ਵੀ ਦੋਸਤੋ ਗਿੰਦੀ ਹੋ ਗਿਆ, ਉੱਗੋਂ ਵਾਲਾ ਦੀਪ ਦਬੁਰਜੀ, ਸੱਤੀ ਦੜਬਾ, ਬੂਟਾ ਅਣਦਾਣਾ, ਹੋਰ ਵੀ ਦੋਸਤੋ ਕਬੱਡੀ ਦੇ ਜਿਹੜੇ ਵੱਡੇ ਮੱਲ ਨੇ ਉਹ ਅੱਜ ਨਾਭੇ ਦੇ ਕਬੱਡੀ ਕੱਪ ਉੱਤੇ ਪਹੁੰਚ ਰਹੇ ਨੇ। ਤੇ ਬਾਕੀ ਦੋਸਤੋ ਹੋਰ ਵੀ ਕਬੱਡੀ ਦੀ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel king kabaddi ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ, ਕਿਉਂਕਿ ਪਹਿਲਾਂ ਆਪਾਂ ਥੋੜ੍ਹੇ ਜਿਹੇ ਬਿਜੀ ਸੀਗੇ ਤੇ ਹੁਣ ਕਬੱਡੀ ਦੀ ਹਰੇਕ ਅਪਡੇਟ ਆ ਜਿਹੜੀ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਲੈ ਕੇ ਆਇਆ ਕਰਾਂਗੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ ਜੀ।